ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਅਚਾਨਕ ਘਰ ਦਾ ਮਾਹੌਲ ਕਿਵੇਂ ਬਦਲ ਜਾਂਦਾ ਹੈ ਤੇ ਰੋਜੀ ਦੀਆਂ ਦੋ ਧੀਆਂ ਪੈਦਾ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਘਰ ਵਿੱਚ ਇੱਕ ਮਾਤਮ ਵਾਲਾ ਮਾਹੌਲ ਬਣਦਾ ਹੈ। ਆਪਾਂ ਸਾਰੀਆਂ ਗੱਲਾਂ ਇਸ ਵੀਡੀਓ ਵਿੱਚ ਕਰਾਂਗੇ, ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਸੋ ਜਿਵੇਂ ਕਿ ਤੁਸੀਂ ਦੇਖਿਆ ਹੈ ਕਿ ਗੁਰਪ੍ਰੀਤ ਨੂੰ ਬਹੁਤ ਗੁੱਸਾ ਚੜ੍ਹ ਰਿਹਾ ਹੁੰਦਾ ਹੈ ਆਪਣੇ ਭਰਾ ਤੇ। ਜਦ ਉਹ ਘਰ ਆਉਂਦਾ ਹੈ ਤੇ ਉਹ ਬਹੁਤ ਗੁੱਸੇ ਵਿੱਚ ਬੋਲਦਾ ਹੈ। ਉੱਧਰ ਅਚਾਨਕ ਰੋਜੀ ਦੇ ਦਰਦ ਸਟਾਰਟ ਹੋ ਜਾਂਦੀ ਹੈ। ਸਾਰਿਆਂ ਦਾ ਧਿਆਨ ਅਚਾਨਕ ਰੋਜੀ ਵੱਲ ਲੱਗ ਜਾਂਦਾ ਹੈ। ਉੱਧਰ ਰੋਜੀ ਦੀ ਸੱਸ ਨੂੰ ਰੋਣਾ ਆ ਜਾਂਦਾ ਹੈ, ਕਿਉਂਕਿ ਉਸਨੂੰ ਪਤਾ ਲੱਗ ਚੁੱਕਾ ਹੈ ਕਿ ਰੋਜੀ ਦੇ ਦੋ ਧੀਆਂ ਹੀ ਹੋਣੀਆਂ ਨੇ। ਜਿਵੇਂ ਕਿ ਬਲਜੀਤ ਨੇ ਇਹ ਸਾਰਾ ਝੂਠ ਬੋਲਿਆ ਸੀ ਤੇ ਰੋਜੀ ਨੇ ਹੁਣ ਆਪਣੀ ਸੱਸ ਨੂੰ ਸੱਚ ਦੱਸ ਦਿੱਤਾ, ਜਿਸ ਕਰਕੇ ਉਸਦੀ ਸੱਸ ਨੂੰ ਬੜਾ ਗੁੱਸਾ ਆਉਂਦਾ ਹੈ ਤੇ ਉਹ ਬਲਜੀਤ ਦੇ ਬਹੁਤ ਜ਼ਿਆਦਾ ਥੱਪੜ ਵੀ ਮਾਰਦੀ ਆ। ਗੁਰਪ੍ਰੀਤ ਨੂੰ ਵੀ ਬਹੁਤ ਗੁੱਸਾ ਚੜ੍ਹਿਆ ਹੁੰਦਾ ਹੈ, ਕਿਉਂਕਿ ਉਹ ਮਿੰਦੇ ਨੂੰ ਉਸਦੇ ਨਾਲ ਵੇਖ ਕੇ ਆਉਂਦਾ ਹੈ ਜਿਸ ਨਾਲ ਉਸਨੂੰ ਸਭ ਤੋਂ ਜ਼ਿਆਦਾ ਨਫ਼ਰਤ ਹੁੰਦੀ ਹੈ, ਜਾਣੀ ਕਿ ਉਸਦੇ ਚਾਚੇ ਦਾ ਮੁੰਡਾ ਬੁੱਟਰ। ਉਹ ਆਪਸ ਵਿੱਚ ਜਦੋਂ ਗੱਲਾਂ ਕਰ ਰਹੇ ਹੁੰਦੇ ਆ ਤੇ ਮਿੰਦਾ ਤੇ ਅਮਨਾ ਉਸਦਾ ਪਿੱਛਾ ਕਰਦੇ ਕਰਦੇ ਖੇਤਾਂ ਤੱਕ ਪਹੁੰਚ ਜਾਂਦੇ ਆ ਤੇ ਉੱਥੇ ਪਹੁੰਚ ਕੇ ਉਸਨਾਂ ਨੂੰ ਪਤਾ ਲੱਗਦਾ ਹੈ ਕਿ ਸਾਡਾ ਦੁਸ਼ਮਣ ਬੁੱਟਰ ਆ, ਕਿਉਂਕਿ ਪਖੰਡੀ ਸਾਈਂ ਨੇ ਗੁਰਪ੍ਰੀਤ ਦੇ ਦਿਮਾਗ ਵਿੱਚ ਇਹ ਗੱਲ ਪਾ ਦਿੱਤੀ। ਉਸਨੂੰ ਪਹਿਲਾਂ ਪਤਾ ਤਾਂ ਨਹੀਂ ਹੁੰਦਾ, ਉਸਦੇ ਚੇਲੇ ਨੇ ਇਹ ਸਾਰੀ ਗੱਲ ਸੁਣੀ ਹੁੰਦੀ ਆ, ਜਿਸ ਕਰਕੇ ਉਹ ਇਸ ਤਰੀਕੇ ਨਾਲ ਗੁਰਪ੍ਰੀਤ ਨੂੰ ਭੜਕਾਉਂਦਾ ਹੈ ਕਿ ਗੁਰਪ੍ਰੀਤ ਨੂੰ ਮਿੰਦੇ ਨਾਲ ਨਫ਼ਰਤ ਹੋਣ ਲੱਗ ਜਾਂਦੀ ਆ। ਘਰ ਪਹੁੰਚਦੇ ਆ ਜਦ ਇਹ ਸਾਰਾ ਕੁਛ ਵੇਖਦਾ ਹੈ ਤੇ ਗੁਰਪ੍ਰੀਤ ਦੇ ਅਚਾਨਕ ਰੰਗ ਉੱਡ ਜਾਂਦੇ ਆ ਤੇ ਉਸਨੂੰ ਮੰਨੂ ਦਾ ਵੀ ਚੇਤਾ ਆਉਣ ਲੱਗ ਜਾਂਦਾ ਹੈ, ਕਿਉਂਕਿ ਮੰਨੂ ਨੇ ਕਿਹਾ ਸੀ ਕਿ ਮੇਰੀਆਂ ਦੋ ਭੈਣਾਂ ਆਉਣਗੀਆਂ ਤੇ ਉਹੀ ਗੱਲ ਸੱਚ ਹੁੰਦੀ ਆ, ਪਰ ਉਸਨੂੰ ਪਖੰਡੀ ਸਾਈਂ ਤੇ ਪੂਰਾ ਭਰੋਸਾ ਹੁੰਦਾ ਹੈ। ਗੁਰਪ੍ਰੀਤ ਦਾ ਦਿਲ ਤਾਂ ਉਦੋਂ ਟੁੱਟਦਾ ਏ ਜਦ ਉਸਦੇ ਸਾਹਮਣੇ ਇਹ ਸੱਚ ਆਉਂਦਾ ਹੈ। ਉਸਨੂੰ ਇਕੱਲੇ ਨੂੰ ਪਤਾ ਨਹੀਂ ਹੁੰਦਾ ਤੇ ਬਾਕੀ ਸਾਰਿਆਂ ਨੂੰ ਪਤਾ ਹੁੰਦਾ ਹੈ, ਜਿਸ ਵਿੱਚ ਕਰਕੇ ਘਰ ਵਿੱਚ ਕਲੇਸ਼ ਕਾਫੀ ਪਹਿਲਾਂ ਤੋਂ ਹੀ ਪਿਆ ਹੁੰਦਾ ਹੈ ਤੇ ਇਸ ਕਰਕੇ ਹੀ ਘਰ ਦਾ ਸਾਰਾ ਮਾਹੌਲ ਵਿਗੜ ਚੁੱਕਾ ਹੁੰਦਾ ਹੈ। ਗੁਰਪ੍ਰੀਤ ਦੀ ਮਾਂ ਨੂੰ ਬਹੁਤ ਜ਼ਿਆਦਾ ਟੈਨਸ਼ਨ ਹੋ ਜਾਂਦੀ ਆ। ਉਹ ਸੋਚਦੀ ਆ ਕਿ ਮੇਰੇ ਪੁੱਤ ਦੇ ਨਾਲ ਹਮੇਸ਼ਾ ਰੱਬ ਇੱਦਾਂ ਹੀ ਕਿਉਂ ਕਰਦਾ, ਕਿਉਂਕਿ ਗੁਰਪ੍ਰੀਤ ਨੂੰ ਅਚਾਨਕ ਜਦ ਇਹ ਗੱਲ ਪਤਾ ਲੱਗਦੀ ਆ ਤੇ ਉਸਨੂੰ ਬਹੁਤ ਵੱਡਾ ਧੱਕਾ ਲੱਗਦਾ ਹੈ। ਇਹ ਗੱਲ ਸੁਣ ਕੇ ਸਾਰੇ ਜਾਣੇ ਖਾਮੋਸ਼ੀ ਵਿੱਚ ਖੜ੍ਹੇ ਹੋ ਜਾਂਦੇ ਨੇ ਤੇ ਗੁਰਪ੍ਰੀਤ ਦੇ ਦਿਮਾਗ ਵਿੱਚ ਮਿੰਦੇ ਵਾਲੀ ਗੱਲ ਨਿਕਲ ਜਾਂਦੀ ਆ ਤੇ ਉਸਦਾ ਸਾਰਾ ਧਿਆਨ ਉੱਧਰ ਲੱਗ ਜਾਂਦਾ ਹੈ। ਸੋ ਰੋਜੀ ਨੂੰ ਵੀ ਬਹੁਤ ਟੈਨਸ਼ਨ ਹੁੰਦੀ ਹੈ, ਕਿਉਂਕਿ ਉਸਨੂੰ ਪਹਿਲਾਂ ਤੋਂ ਪਤਾ ਤਾਂ ਹੁੰਦਾ ਹੈ, ਪਰ ਫਿਰ ਵੀ ਉਹ ਇਹ ਸਾਰਾ ਕੁਝ ਵੇਖਦੀ ਹੈ, ਉਸਨੂੰ ਲੱਗਦਾ ਹੈ ਕਿ ਮੇਰੀ ਧੀਆਂ ਦੇ ਨਾਲ ਕੁਝ ਮਾੜਾ ਨਾ ਹੋ ਜਾਵੇ, ਕਿਉਂਕਿ ਉਹ ਅੱਗੇ ਵੀ ਮਿੰਦੋ ਤੇ ਮੰਨੂ ਤੋਂ ਦੂਰ ਆ ਤੇ ਹੁਣ ਉਹ ਆਪਣੀਆਂ ਦੂਜੀਆਂ ਧੀਆਂ ਤੋਂ ਦੂਰ ਨਹੀਂ ਰਹਿਣਾ ਚਾਹੁੰਦੀ। ਇਸ ਕਰਕੇ ਉਸਨੂੰ ਲੱਗ ਰਿਹਾ ਹੈ ਕਿ ਗੁਰਪ੍ਰੀਤ ਕੋਈ ਗਲਤ ਫੈਸਲਾ ਨਾ ਲੈ ਲਵੇ। ਸੋ ਹੁਣ ਦੇਖਾਂਗੇ ਅਗਲੇ ਪਾਰਟ ਵਿੱਚ ਕੀ ਹੋਵੇਗਾ। ਜੇਕਰ ਤੁਹਾਨੂੰ ਇਹ ਸਟੋਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ subscribe ਜ਼ਰੂਰ ਕਰਿਓ। ਧੰਨਵਾਦ।